ਮੇਰੇ ਬਚਪਨ ਦੇ ਯਾਰ ਦੇ ਮੈਨੂੰ ਬਹੁਤ ਮੈਸੇਜ ਆ ਰਹੇ ਸੀ, video ਥੱਲੇ ਕਮੈਂਟ ਆ ਰਹੇ ਸੀ ਵੀ ਮੈਨੂੰ ਮੇਰਾ ਪੁਰਾਣਾ ਘਰ ਦਿਖਾ। ਆਜੋ ਅੱਜ ਦਿਖਾਉਣੇ ਆ ਬਾਈ ਨੂੰ ਪੁਰਾਣਾ ਘਰ। ਅੰਬਾਨੀਆਂ ਦਾ ਵਿਆਹ ਤਾਂ ਹੁਣ ਆਇਆ, ਮੈਨੂੰ ਲੱਗਿਆ ਕਿਤੇ ਜਿਹੜਾ ਪਹਿਲਾਂ ਹੋਇਆ ਸੀ ਉਹ ਵਿਆਹ ਹੀ ਸੀ। ਉਹ ਆਂਹਦੇ ਹੁੰਦੇ ਨੇ ਵੱਡੇ ਘਰਾਂ ਦੀਆਂ ਵੱਡੀਆਂ ਮਿਰਚਾਂ। ਤੁਸੀਂ ਵੇਖਿਓ ਯਾਰ, Justinbieber ਕਿਹੋ ਜਿਹਾ ਬੰਦਾ ਨਾ, ਡੱਬੀਆਂ ਵਾਲੇ ਕੱਛੇ 'ਚ ਹੀ ਫਿਰਦਾ ਸੀ ਤੇਰਾ ਯਾਰ ਬਨੈਣ ਪਾ ਕੇ। ਹੋਰ ਗੱਲਾਂ ਦੀਆਂ ਗੱਲਾਂ, ਸਾਰੇ Bollywood ਦੀ ਨਿਗਾਹ ਨਾ ਕਿਮ ਤੇ ਹੀ ਸੀਗੀ, ਵੇਖ ਲਓ ਤੁਸੀਂ। ਤੇ ਹੁਣ ਰਹਿ ਗਈ ਸ਼ਕੀਰਾ ਇਕੱਲੀ, ਉਹਨੂੰ ਵੀ ਸੱਦ ਲਓ, ਵਾਕਾ ਵਾਕਾ ਕਰਾ ਲਿਓ। ਨਜ਼ਾਰੇ ਤਾਂ Justinbieber ਦਾ Driver ਲੈ ਗਿਆ। ਸਾਰੇ india ਦੇ ਵਿੱਚ ਨਾ Justinbieber ਦੇ ਨਾਲ ਜਿਹੜਾ Driver ਸੀ, ਉਹਦੀਆਂ ਫੋਟੋਆਂ viral ਹੋ ਰਹੀਆਂ। ਕਹਿੰਦੇ ਆ ਵੀ Driver ਦੀ ਤਨਖਾਹ 15 ਲੱਖ ਰੁਪਏ ਮਹੀਨੇ ਦੀ ਹੈ। ਮੈਂ ਤਾਂ ਆਪ ਆਹਨਾ ਵੀ ਸਾਨੂੰ ਵੀ ਰੱਖ ਲਓ Driver ਇਹੋ ਜਿਹਾ। ਤੁਸੀਂ ਅਕਸਰ ਇੱਕ ਗੱਲ ਸੁਣੀ ਹੋਣੀ ਆ ਵੀ ਪੈਸੇ ਨਾਲ ਬੰਦਾ ਖੁਸ਼ੀ ਨਹੀਂ ਖਰੀਦ ਸਕਦਾ। ਐਵੇਂ ਨਹੀਂ ਖਰੀਦ ਸਕਦਾ, ਮੇਰੇ ਵਰਗੇ ਬੰਦਿਆਂ ਨੇ ਗੱਲਾਂ ਬਣਾਈਆਂ ਹੋਈਆਂ। ਇੱਕ ਗੱਲ ਹੋਰ ਆ ਯਾਰ, ਤੁਸੀਂ ਵੇਖੋ ਵੀ ਅਕਸਰ ਹੀ ਨਾ ਹਰੇਕ ਨਾ ਚਮਚਾ ਲੈ ਕੇ ਆਖੂਗਾ ਵੀ ਚਮਚਾ ਵੱਡੇ ਵੱਡੇ ਭਾਂਡੇ ਖਾਲੀ ਕਰ ਦਿੰਦਾ, ਇਹ ਤੋਂ ਦੂਰ ਰਹੋ। ਉਹ ਭਰਾਵਾ, ਜਾਂਦਾ ਵੀ ਤੁਹਾਡੇ ਢਿੱਡ 'ਚ ਹੀ ਹੈ, ਉਦਾਹਰਨ ਤਾਂ ਕਿਸੇ ਹੋਰ ਚੀਜ਼ ਨਾਲ ਦੇ ਲਿਆ ਕਰੋ, ਖਾਣ ਵਾਲੀ ਚੀਜ਼ ਨੂੰ ਖਾਣ ਵਾਲੀ ਰਹਿਣ ਦਿਆ ਕਰੋ। ਬਸ ਐਂ ਸਪੋਰਟ ਕਰਿਆ ਕਰੋ, ਇਹਦੇ ਨਾਲ ਨਾ ਮਨ ਖੁਸ਼ ਹੁੰਦਾ ਬੰਦੇ ਦਾ। ਤੇ ਬਾਕੀ ਨਾ YouTube ਤੇ ਵੀ ਐਂ ਫੁੱਲ ਸਪੋਰਟ ਕਰਿਆ ਕਰੋ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਅਸਲ ਅੱਜ ਸਹੀ ਗੁੱਡ ਮਾਰਨਿੰਗ ਵਾਲੇ ਟਾਈਮ ਤੇ ਆਪਾਂ video ਬਣਾ ਰਹੇ ਹਾਂ। ਟਾਈਮ ਹਜੇ ਮੈਨੂੰ ਲੱਗਦਾ 6:30, 6:45 ਹੋਏ ਹੋਣੇ ਆ। ਤੇ ਬਾਕੀ ਦੋਸਤੋ, ਇੱਕ ਮੈਨੂੰ ਨਾ ਅਕਸਰ ਹੀ ਮੇਰੀ video ਦੇ ਥੱਲੇ ਕਮੈਂਟ ਆਉਂਦਾ ਹੁੰਦਾ, ਮੇਰਾ ਯਾਰ ਦੋਸਤ ਮੇਰੇ ਨਾਲ ਪੜ੍ਹਦਾ ਵੀ ਰਿਹਾ ਸਾਡੇ ਪਿੰਡੋਂ, ਰਵੀ, ਉਹ ਮੈਨੂੰ ਆਂਹਦਾ ਹੁੰਦਾ ਵੀ ਮੇਰਾ ਘਰ ਦਿਖਾ। ਅਕਸਰ ਨਾ ਮਤਲਬ ਪਹਿਲਾਂ ਉਹ ਪਿੰਡ ਰਹਿੰਦੇ ਹੁੰਦੇ ਸੀ, ਉਸ ਤੋਂ ਬਾਅਦ ਉਹਦੇ ਪਾਪਾ ਦੀ ਜਿਵੇਂ ਜੌਬ ਲੱਗ ਗਈ ਸੀ ਤਾਂ ਫਿਰ ਪਿੰਡ ਛੱਡ ਕੇ ਜਾ ਵੜੇ ਸੀਗੇ। ਅੱਜ ਉਹਨੂੰ ਆਪਾਂ ਉਹਦਾ ਘਰ ਵੀ ਦਿਖਾਉਣੇ ਆ ਪੁਰਾਣਾ। ਤੇ ਬਥੇਰੇ ਬੰਦੇ ਆ ਜਿਵੇਂ ਪਿੰਡ ਦੇ ਵਿੱਚ ਪਹਿਲਾਂ ਰਹਿੰਦੇ ਹੁੰਦੇ ਸੀ, ਉਹ ਗਲੀ ਤਾਂ, ਜਿਹੜੀ ਗਲੀ 'ਚ ਮੈਂ ਜਾ ਰਿਹਾ, ਉਹ ਗਲੀ ਤਾਂ ਹੁਣ ਤਕਰੀਬਨ ਵਿਹਲੀ ਹੋ ਗਈ, ਨਵੇਂ ਘਰ ਆ ਗਏ, ਪੁਰਾਣੇ ਬੰਦੇ ਸਾਰੇ ਜਾ ਵੜੇ, ਕੋਈ ਜੌਬ ਮਾਰਾ ਜਾ ਵੜਿਆ, ਕੋਈ ਬਾਹਰ ਅੰਦਰ ਜਾ ਵੜਿਆ, ਐਂ ਹੀ ਆ ਬਸ। ਤੇ ਅੱਜ ਰਵੀ ਸਿਆਂ ਦੇਖ ਲਈਂ ਧਿਆਨ ਨਾਲ, ਅੱਜ ਮੈਂ ਤੇਰਾ ਘਰ ਦਿਖਾ ਰਿਹਾ, ਪੁਰਾਣੀਆਂ ਯਾਦਾਂ ਤੇਰੀਆਂ ਤਾਜ਼ੀਆਂ ਕਰਾਉਣੇ ਆ। ਸਾਰਾ ਬਚਪਨ ਰਵੀ ਦਾ ਇੱਥੇ ਬੀਤਿਆ। ਤੇ ਬਾਈ ਦੇ ਮੈਸੇਜ ਬਹੁਤ ਆਉਂਦੇ ਹੁੰਦੇ ਸੀ ਅਕਸਰ video ਥੱਲੇ, ਤੇ ਫਿਰ ਅੱਜ ਸੋਚਿਆ ਵੀ ਤੜਕੇ ਤੜਕੇ ਦਾ ਟਾਈਮ ਹੈ, ਨਾਲੇ ਥੋੜ੍ਹੀ ਜਿਹੀ ਸੈਰ ਹੋ ਜੂਗੀ, ਨਾਲੇ ਆਪਾਂ video ਬਣਾ ਲੈਂਦੇ ਹਾਂ। ਦੂਜੀ ਗੱਲ ਦੋਸਤੋ, ਮੌਸਮ ਕੱਲ੍ਹ ਦਾ ਐਂ ਆ ਵੀ ਬੱਦਲ ਬਣ ਜਾਂਦੇ ਤੇ ਧੁੱਪ ਨਿਕਲ ਆਉਂਦੀ, ਜਾਂ ਕਦੇ ਬੱਦਲ ਬਣ ਗਏ, ਕਦੇ ਧੁੱਪ ਨਿਕਲ ਆਈ। ਆਂਹਦੇ ਆ ਵੀ ਮੀਂਹ ਆਊਗਾ, ਬਾਕੀ ਦੇਖਦੇ ਆ ਵੀ ਕੀ ਲੱਗਦਾ, ਸ਼ਾਮ ਤਾਈਂ ਮੀਂਹ ਆ ਸਕਦਾ ਕਿ ਨਹੀਂ ਆ ਸਕਦਾ। ਵੈਸੇ ਤਾਂ ਮੀਂਹ ਆ ਜੇ ਵਧੀਆ ਹੀ ਹੈ, ਨਾਲੇ ਤਾਂ ਗਰਮੀ ਤੋਂ ਰਾਹਤ ਮਿਲ ਜੂਗੀ, ਨਾਲੇ ਦੋਸਤੋ ਗੱਲ ਐਂ ਆ ਵੀ ਝੋਨੇ ਵਾਸਤੇ ਵੀ ਚੰਗਾ, ਨਹੀਂ ਤਾਂ ਚਾਰੇ ਪਾਸੇ ਫੀਟਰ ਤੇ ਮੋਟਰਾਂ ਹੀ ਚੱਲੀ ਜਾਂਦੀਆਂ। ਤੇ ਝੋਨਾ ਵਧੀਆ ਵੀ ਹੋ ਜੂ, ਜਿਹੜੀ ਚੀਜ਼ ਨੈਚੁਰਲ ਹੁੰਦੀ ਆ ਉਹ ਤਾਂ ਨੈਚੁਰਲ ਹੀ ਹੁੰਦੀ ਹੈ। ਤੇ ਹੁਣ ਤਾਂ ਬਸ, ਨਹੀਂ ਤਾਂ ਵਿਚਾਰੇ ਲੋਕ ਡੀਜ਼ਲ ਫੂਕ ਫੂਕ ਕੇ ਕਮਲੇ ਹੋ ਜਾਣਗੇ। ਮੇਨ ਹੁਣ ਲੋੜ ਆ ਪਾਣੀ ਦੀ ਸਾਰੇ ਕਿਸਾਨ ਵੀਰਾਂ ਨੂੰ। ਤੇ ਆਪਾਂ ਤਾਂ ਇਹੀ ਦੁਆ ਕਰਦੇ ਹਾਂ ਵੀ ਹਰੇਕ ਦੀ ਫਸਲ ਵਧੀਆ ਹੋਵੇ ਤੇ ਹਰੇਕ ਦੀ ਜਿਹੜੀ ਮਿਹਨਤ ਹੈ ਉਹ ਪੱਲੇ ਪਵੇ।
ਬਾਕੀ ਦੋਸਤੋ, ਆਹ ਹੁਣ ਕਈ ਦਿਨਾਂ ਦੀਆਂ video ਬੜੀਆਂ viral ਹੋ ਰਹੀਆਂ ਅੰਬਾਨੀਆਂ ਦੇ ਵਿਆਹ ਦੀਆਂ। ਮੈਨੂੰ ਪਹਿਲਾਂ ਪਤਾ ਕਿਸੇ ਤੋਂ ਪਹਿਲਾਂ ਨਹੀਂ ਇਹਨਾਂ ਨੇ ਸੱਦੀ ਸੀ ਉਹ ਆਪਣੀ ਰਿਹਾਨਾ, ਤੇ ਉਦੋਂ ਮੈਨੂੰ ਐਂ ਸੀ ਕਿਤੇ ਮਤਲਬ ਇਹ ਵਿਆਹ ਇਹਦਾ, ਉਹ ਵਿਆਹ ਨਹੀਂ ਸੀ, ਉਹ ਤਾਂ ਉਹਨਾਂ ਦਾ ਪ੍ਰੀ ਵੈਡਿੰਗ ਹੀ ਸੀ। ਆਹਦੇ ਹੁੰਦੇ ਨੇ ਵੱਡੇ ਘਰਾਂ ਦੀਆਂ ਵੱਡੀਆਂ ਮਿਰਚਾਂ, ਬੰਬ ਕੱਢਤੀ ਵੀ ਵਿਆਹ ਤੇ ਉਹਨਾਂ ਨੇ। ਵੇਖ ਲਓ, Justinbieber ਆਇਆ ਸੀਗਾ। ਹੋਰ ਗੱਲਾਂ ਦੀਆਂ ਗੱਲਾਂ ਯਾਰ, ਬੰਦਾ ਵੇਖੋ ਕਿੱਡਾ ਡਾਊਨ ਟੂ ਅਰਥ ਹਨਾ, ਉਹੀ ਡੱਬੀਆਂ ਵਾਲਾ ਕੱਛਾ ਪਾਇਆ ਤੇ ਪੈਂਟ ਡਿੱਗੀ ਜਾਵੇ, ਇੱਕ ਬਨੈਣ ਪਾਈ। ਆਪਣੇ ਵਾਲੇ ਤਾਂ ਊਂ ਹੀ ਨਹੀਂ ਮਾਣ ਹੁੰਦੇ, ਇੱਕ ਅੱਧਾ ਗਾਣਾ ਹਿੱਟ ਹੋ ਜੇ ਬਾਈ, ਫਿਰ ਇੰਨੇ ਸ਼ੋਸ਼ੇ ਕਰਨਗੇ ਯਾਰ, ਇਹ ਗੱਲਾਂ ਹੀ ਛੱਡ ਦਿਓ। ਉਹਦੀਆਂ ਪਹਿਲਾਂ ਹੀ ਮੈਂ video ਵੇਖੀਆਂ, ਉਹ ਰਹਿੰਦਾ ਹੀ ਐਂ ਆ ਬਨੈਣ ਜੀ 'ਚ, ਜਾਂ ਉੱਤੇ ਵੀ ਕੁਛ ਪਾਇਆ ਉਹ ਤਾਂ ਪੈਂਟ ਹੀ ਥੱਲੇ ਡਿੱਗਦੀ ਹੁੰਦੀ ਹੈ। ਉਹਨਾਂ ਚੀਜ਼ਾਂ, ਉਹਨਾਂ ਬੰਦਿਆਂ ਦੀ ਯਾਰ ਮਤਲਬ ਹੀ ਕੋਈ ਨਹੀਂ, ਕੋਈ ਕਿਵੇਂ ਦੇਂਦਾ, ਕੋਈ ਕਿਵੇਂ ਦੇਂਦਾ। ਅਗਲਿਆਂ ਨੇ ਆਪਦੀ ਪਹਿਚਾਣ ਬਣਾਈ ਵੀ ਹੈ ਤੇ ਦੁਨੀਆ ਉਹਨਾਂ ਨੂੰ ਫੋਲੋ ਕਰਦੀ ਹੈ। ਬਾਕੀ ਹੋਰ ਜੌਨ ਸੀਨਾ ਵਰਗੇ ਹੱਦ ਲੈ ਵੇਖ ਲਓ ਤੁਸੀਂ, ਆਈਂ ਆ ਬਸ। ਔਰ ਆਦੇ ਹੁੰਦੇ ਰਾਤ ਨੂੰ ਕੋਈ ਸੁਪਨਾ ਆਇਆ ਹੋਣਾ ਵੀ ਡੈਡੀ ਸੱਦ ਦੇ, ਤੜਕੇ ਨੂੰ ਸੱਦ ਦਿੰਦਾ ਹੋਣਾ। ਕਮੀ ਕੋਈ ਨਹੀਂ ਬੰਦਿਆਂ ਨੂੰ ਬਾਈ, ਇੰਨਾ ਰੁਪਈਆ। ਇਹਦੇ ਇੱਕ ਵੈਬ ਸੀਰੀਜ਼ ਨਹੀਂ ਆਈ ਸੀ ਸਕੈਮ 1992 ਹਰਸ਼ਦ ਮਹਿਤਾ ਦੀ, ਉਦੋਂ Ambani ਬਹੁਤ ਪਿੱਛੇ ਹੁੰਦੇ ਸੀ, ਮਤਲਬ ਬਹੁਤ ਤਾਂ ਨਹੀਂ, ਉਦੋਂ ਨੂੰ ਪਿੱਛੇ ਹੁੰਦੇ ਸੀ। ਤੇ ਉਹਨੇ ਮਤਲਬ ਉਹਨਾਂ ਟਾਈਮਾਂ ਦੇ ਵਿੱਚ ਸਭ ਤੋਂ ਵੱਧ ਟੈਕਸ ਪੇ ਕਰਿਆ ਸੀ, india ਦਾ ਸਭ ਤੋਂ ਅਮੀਰ ਬੰਦਾ ਸੀ। ਲੈਕਸਸ ਗੱਡੀ ਉਦੋਂ ਮਤਲਬ ਬਲੈਕ ਚ ਲਈ ਸੀ, ਪਤਾ ਨਹੀਂ 55 ਲੱਖ ਦੀ ਉਹ ਬੰਦੇ ਨੇ, ਇੱਕ ਹੀ ਸੀ ਪੂਰੇ india 'ਚ। ਜਿਵੇਂ ਕਿਸੇ ਨਾਲ ਜਿਹੜੀ ਗੱਡੀ ਸੀ ਉਹ ਉਹਨੇ ਕਿਸੇ ਨਾਲ ਹੋਰ ਨਾਲ ਜਵਾਨ ਕਰੀ ਸੀ। ਹਰਸ਼ਦ ਮਹਿਤਾ ਉਹਨੂੰ 5 ਲੱਖ ਰੁਪਈਆ ਉਹਨਾਂ ਟਾਈਮਾਂ 'ਚ ਦੇ ਕੇ ਵੱਧ ਜਵਾਨ ਦਾ ਫਿਰ ਲੈ ਕੇ ਆਇਆ ਸੀ। ਫਿਲਹਾਲ ਹੁਣ ਅੰਬਾਨੀਆਂ ਦੇ ਵਿਆਹ ਦੇ ਚਰਚੇ ਵੀ ਸਾਰੇ ਪਾਸੇ ਹੀ ਹੈ, ਜਿੰਨੇ ਵੀ hollywood ਵਾਲੇ actor ਹੈ ਉਹ ਵੀ ਫੋਟੋਆਂ ਫੋਟੋਆਂ ਪਾ ਰਹੇ ਆ। ਸਭ ਤੋਂ ਜ਼ਿਆਦਾ ਨਜ਼ਾਰਾ ਤਾਂ ਬਈ Driver ਲੈ ਗਿਆ, ਜਿਹੜਾ ਬੰਦਾ ਆਪਣੇ ਅੰਬਾਨੀਆਂ ਦੇ ਵਿਆਹ ਦੇ ਵਿੱਚ Justinbieber ਨੂੰ ਹੋਟਲ ਤੋਂ ਪਿਕ ਕਰਕੇ ਲੈ ਕੇ ਆਇਆ ਸੀ ਜਾਂ ਡਰੋਪ ਕਰਨ ਜਾਂਦਾ ਸੀ। ਉਹਨੇ ਕਿਤੇ ਆਖਣਾ ਬਾਈ ਜੀ ਫੋਟੋ ਖਿਚਾਉਣੀ ਹੈ, ਤਾਂ ਉਹ ਉੱਧਰੋਂ ਕਿਤੇ ਆਪ ਫੋਟੋ ਖਿੱਚੀ ਜਾਂਦਾ, ਉੱਧਰੋਂ Justinbieber ਦੀ ਜਿਹੜੀ ਟੀਮ ਹੈ ਉਹਨੇ ਫੋਟੋ ਖਿੱਚ ਲਈ ਉਵੇਂ, ਤੇ Justinbieber ਨੇ ਉਹ Driver ਨਾਲ ਫੋਟੋ ਪਾਈ ਆ ਆਪਦੇ ਇੰਸਟਾਗ੍ਰਾਮ ਤੇ। ਵਾਹ ਵੀ ਵਾਹ, ਸਿਰੇ ਲੱਗ ਗਿਆ। ਸਾਰੇ ਕਿਤੇ ਹੁਣ ਉਹੀ ਫੋਟੋ ਮਸ਼ਹੂਰ ਹੋਈ ਜਾਂਦੀ ਹੈ। ਬਾਕੀ ਵੀ Driver ਵੀ ਕਿਹੜਾ ਐ ਹੋਣਾ, 15 ਲੱਖ ਸੈਲਰੀ ਆਦੇ ਉਹਦੀ, Driver ਹੀ ਲੱਗ ਜਗੇ ਅੰਬਾਨੀਆਂ ਦੇ। ਦੇਖ ਲਓ ਤੁਸੀਂ, ਪੈਸਾ ਬਾਈ ਜੀ ਪੈਸਾ, ਉਹ ਤਾਂ ਲੈ ਗਿਆ ਨਜ਼ਾਰੇ ਪੂਰੇ ਆਪਦੇ। ਬਾਕੀ ਉਹ ਵੀ ਆਈ ਫਿਰਦੀ ਹੈ hollywood ਵਾਲੀ ਕਿਮ। ਕਿਮ ਤਾਂ ਤੁਹਾਨੂੰ ਪਤਾ ਹੀ ਹੈ, ਪੂਰੀ ਮਸ਼ਹੂਰ ਹੈ ਦੁਨੀਆ ਦੇ ਵਿੱਚ, ਸਾਰੇ Bollywood ਵਾਲਿਆਂ ਦੀ ਨਿਗਾਹ ਹੀ ਕਿਮ ਤੇ ਹੈ, ਸਾਰੇ ਅੱਖਾਂ ਟੱਟੜ ਵੇਖੀ ਜਾਂਦੇ ਆ। ਉਹ ਪੂਰੀ ਮਸ਼ਹੂਰ ਆ, ਉਹ ਤਾਂ ਮੈਨੂੰ ਲੱਗਦਾ ਆਪਣੇ Bollywood ਦੇ ਸਿੰਗਰਾਂ ਨੂੰ ਬਹੁਤ ਘੱਟ ਜਾਣਦੀ ਹੋਣੀ ਹੈ, ਐਕਟਰਾਂ ਨੂੰ। ਦੇਖ ਲਓ ਕਿਮ, ਇਕੱਲੀ ਸ਼ਕੀਰਾ ਰਹਿ ਗਈ, ਉਹਨੂੰ ਵੀ ਸੱਦ ਲੈਂਦੇ, ਗਵਾ ਲੈਂਦੇ ਵਾਕਾ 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 ਹੇ ਯੋ, ਐਂ ਨਹੀਂ ਹੁੰਦਾ ਗਾਣਾ ਸ਼ਕੀਰਾ ਦਾ। ਭਾਈ ਚੱਲੀ ਜਾਣਾ ਹੁਣ, ਵੇਖੋ ਹਜੇ ਹੋਰ ਕੀ ਪਤਾ ਕਿੰਨੇ ਦਿਨ ਚੱਲੂ ਵਿਆਹ ਇਹਨਾਂ ਦਾ। ਚਲੋ ਪੈਸਾ ਹੈਗਾ, ਲਾਉਣਾ ਵੀ ਚਾਹੀਦਾ, ਹੱਥ ਘੁੱਟ ਕੇ ਨਹੀਂ ਪੂਰਾ ਪੈਂਦਾ ਹੁੰਦਾ। ਜੇ ਪੈਸਾ ਹੈ ਤਾਂ ਲਾਓ, ਘੁੰਮੋ ਫਿਰੋ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਹੁਣ ਮੈਂ ਪਹੁੰਚ ਗਿਆ ਉਹਨਾਂ ਦੀ ਗਲੀ 'ਚ, ਬਾਈ ਰਵੀ ਕੀ 'ਚ, ਤੇ ਬਾਈ ਰਵੀ ਕਾ ਤੁਹਾਨੂੰ ਦਿਖਾ ਰਹੇ ਹਾਂ ਜੀ ਘਰ। ਆਹ ਸਾਡੇ ਗੁਰੂ ਘਰ ਦਾ ਦੂਜਾ ਗੇਟ ਆ ਗਿਆ ਜੀ।
ਤੇ ਆਹ ਆ ਗਿਆ ਸਾਡਾ ਸਕੂਲ ਪੁਰਾਣਾ, ਤੇ ਜਿਹੜਾ ਹੁਣ ਬੱਚਿਆਂ ਦਾ ਆਹ ਇੱਥੇ ਵੋਟਾਂ ਪੈਂਦੀਆਂ ਹੁੰਦੀਆਂ। ਬਾਕੀ ਯਾਰ ਗਲੀਆਂ ਗੁਲੀਆਂ ਵੇਖੋ ਸਾਡੇ ਪਿੰਡ ਦੀਆਂ, ਹੈ ਨਾ ਨਜ਼ਾਰਾ ਪੂਰੀਆਂ ਵਧੀਆ। ਇੱਧਰ ਆ ਗਿਆ ਬਰਾੜ ਸਾਹਿਬ ਦਾ ਘਰ। ਰਵੀ ਜੀ ਧਿਆਨ ਨਾਲ ਦੇਖ ਲਓ, ਤੁਹਾਡੀ ਗਲੀ 'ਚ ਆ ਗਿਆ ਮੈਂ। ਇੱਥੇ ਪਹਿਲਾਂ ਰਹਿੰਦੇ ਹੁੰਦੇ ਸੀ ਮਾਸਟਰ ਜੀ, ਮੈਨੂੰ ਯਾਦ ਹੈ, ਉਹ ਟਿਊਸ਼ਨ ਪੜ੍ਹਾਉਂਦੇ ਹੁੰਦੇ ਸੀ ਸਾਰਿਆਂ ਨੂੰ। ਤੇ ਉਹਨਾਂ ਦੇ ਬੇਟੇ ਤਾਂ ਅਗਾਂਹ ਨੌਕਰੀ ਨੌਕਰੀ ਲੱਗ ਗਏ ਕਿਤੇ ਵੱਡੀ, ਉਹ ਤਾਂ ਜਾ ਵੜੇ। ਲਓ ਰਵੀ ਜੀ, ਆਹ ਸਾਰੇ ਘਰ ਤੁਹਾਡੇ ਸੀਗੇ, ਤੁਹਾਨੂੰ ਪਤਾ ਨਾ, ਦੇਖ ਲਓ। ਉਹ ਖੰਭੇ ਵਾਲਾ ਘਰ ਬਈ ਰਵੀ ਦਾ। ਰਵੀ ਜੀ ਕੋਈ ਮਤਲਬ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਮਾਫੀ ਮੰਗਦਾ, ਜੇ ਹੋਰ ਤਰੀਕੇ ਨਾਲ video ਬਣਾਉਣੀ ਹੋਈ ਤਾਂ ਮੈਨੂੰ ਤਾਂ ਵੀ ਦੱਸ ਦਿਓ। ਹੁਣ ਮੈਂ ਇਹ ਘਰ ਕਿਸੇ ਹੋਰ ਕੋਲੇ ਆ ਤਾਂ ਮੈਂ ਅੰਦਰ ਜਾ ਨਹੀਂ ਸਕਦਾ, ਤੁਹਾਨੂੰ ਬਾਹਰ ਤੋਂ ਦਿਖਾ ਦਿੰਦਾ। ਤੇ ਮੈਨੂੰ ਐਵੇਂ ਨਹੀਂ ਪਤਾ ਕਿਹਦੇ ਕੋਲੇ ਆ। ਆਹ ਦੇਖੋ, ਆਹ ਜੀ ਰਵੀ ਜੀ ਦਾ ਘਰ। ਬੜੀਆਂ ਯਾਦਾਂ ਜੁੜੀਆਂ ਸਾਡੀਆਂ ਸੀ, ਬਹੁਤ ਆਉਂਦੇ ਹੁੰਦੇ ਸੀ ਛੋਟੇ ਹੁੰਦੇ। ਹਾਂ ਠੀਕ ਆ ਰਵੀ, ਦੇਖ ਲੈ ਹੁਣ ਇੱਥੋਂ ਤਾਂ ਹੀ ਹੁੰਦਾ ਸੀਗਾ। ਤੇ ਉਦੋਂ ਆਇਆ ਸੀ ਰਵੀ ਦੇ ਪਾਪਾ ਪਹਿਲਾਂ ਡਾਕਟਰ ਹੁੰਦੇ ਸੀ, ਬਾਅਦ ਚ ਉਹ ਸੈਕਟਰੀ ਲੱਗ ਗਏ ਸੀ ਤੇ ਉਹਨਾਂ ਦੀ ਬਦਲੀ ਹੋ ਗਈ ਸੀ, ਫਿਰ ਤਾਂ ਕਰਕੇ ਇਹਨਾਂ ਨੂੰ ਵੀ ਜਾਣਾ ਪਿਆ। ਬਾਕੀ ਇੱਧਰ ਆ ਗਿਆ ਜੀ ਆਪਣੇ ਸ਼ਾਨੂ ਮਾਨ ਜੀ ਦਾ ਘਰ, ਉੱਧਰ ਰੋਹਿਤ ਜੀ ਦਾ, ਤੇ ਆ ਗਿਆ ਜੀ ਸਾਡੇ ਜੈਸਮੀਨ ਮਾਨ ਸਾਹਿਬ ਦਾ ਘਰ। ਚਲੋ ਹੁਣ ਵਾਪਸੀ ਕਰਦੇ ਹਾਂ। ਤੇ ਬਾਕੀ ਦੋਸਤੋ ਇੱਕ ਦੋ ਗੱਲਾਂ ਤੁਹਾਡੇ ਨਾਲ ਹੋਰ ਕਰ ਰਹੀਆਂ। ਪਹਿਲੀ ਗੱਲ, ਅਕਸਰ ਹੀ ਆਪਾਂ ਇੱਕ video ਵੇਹਣੇ ਹੁੰਦੇ ਆ, ਹੁਣ ਉਹ ਅੰਬਾਨੀਆਂ ਤੇ ਸਟੇਟਸ ਲਾ ਕੇ ਜਾਂ ਲਿਖ ਕੇ ਲੋਕ ਪਾਈ ਜਾਂਦੇ ਆ, ਉਹ ਕੋਈ video ਹੋਣੀ ਆ, ਉਹਦੇ 'ਚ ਮਾੜਾ ਮੋਟਾ ਮੂੰਹ ਨਹੀਂ ਬੰਦੇ ਦਾ, ਜਿਵੇਂ ਉਹੀ ਸਾਈਡ ਜੇ ਹੋਣਾ, ਫੋਟੋਆਂ ਲਾਈ ਜਾਂਦੇ ਤੇ video ਲਾਈ ਜਾਂਦੇ ਆ ਵੀ ਪੈਸੇ ਨਾਲ ਬੰਦਾ ਖੁਸ਼ੀ ਨਹੀਂ ਉਹ ਕਰ ਸਕਦਾ, ਮਤਲਬ ਖਰੀਦ ਸਕਦਾ। ਦੇਖ ਲਓ ਤੁਸੀਂ ਵੀ ਅੰਬਾਨੀਆਂ ਦੀ ਫੋਟੋ video ਲਾ ਕੇ ਉੱਤੇ ਮਤਲਬ ਲਿਖੀ ਜਾਂਦੇ ਆ, ਪੈਸੇ ਨਾਲ ਬੰਦਾ ਖੁਸ਼ੀ ਨਹੀਂ ਖਰੀਦ ਸਕਦਾ। ਇਹ ਗੱਲ ਬਿਲਕੁਲ ਗਲਤ ਹੈ। ਇਹ ਨਾ ਮੇਰੇ ਵਰਗੇ ਗਰੀਬ ਬੰਦੇ ਦੇ ਬਣਾਈਆਂ ਹੋਈਆਂ ਗੱਲਾਂ ਹੈ। ਕਿਉਂ ਨਹੀਂ ਖਰੀਦ ਸਕਦਾ ਬਾਈ? ਹੁਣ ਤੁਸੀਂ ਦੇਖੋ, ਗਰੀਬ ਹੈ ਚਾਹੇ ਅਮੀਰ ਹੈ, ਜੇ ਉਹਦੇ ਘਰੇ ਕੋਈ ਦੁਨੀਆ ਤੋਂ ਗਿਆ ਤਾਂ ਦੁੱਖ ਦੋਨਾਂ ਨੂੰ ਬਰਾਬਰ ਹੁੰਦਾ ਹੈ, ਠੀਕ ਹੈ। ਜੇ ਕਿਸੇ ਦਾ ਜਵਾਕ ਚੰਗਾ ਨਿਕਲ ਜੇ ਤਾਂ ਦੋਨਾਂ ਨੂੰ ਖੁਸ਼ੀ ਹੁੰਦੀ ਹੈ, ਜੇ ਕਿਸੇ ਦਾ ਜਵਾਕ ਮਾੜਾ ਨਿਕਲ ਜੇ, ਗਰੀਬ ਅਮੀਰ ਦੋਨਾਂ ਨੂੰ ਦੁੱਖ ਹੁੰਦਾ ਹੈ। ਇਹਦੇ ਨਾਲ ਕੋਈ ਤਾਲੁਕਾਤ ਨਹੀਂ, ਖੁਸ਼ੀ ਨਹੀਂ ਖਰੀਦ ਸਕਦਾ। ਲੈ ਕਿਉਂ ਨਹੀਂ ਖਰੀਦ ਸਕਦਾ ਬਈ? ਇੱਕ ਤਾਂ ਇੱਕ ਪਾਸੇ ਤਾਂ ਐਂ ਟੈਨਸ਼ਨ ਆ ਵੀ ਕੱਲ੍ਹ ਨੂੰ ਰੋਟੀ ਘਰੇ ਬਣੂਗੀ ਕਿ ਨਾ ਬਣੂਗੀ, ਉੱਥੇ ਐਂ ਟੈਨਸ਼ਨ ਤਾਂ ਹੈ ਨਹੀਂ। ਆਪਦੇ ਕੋਲੋਂ ਗੱਲਾਂ ਬਣਾਈ ਜਾਣਗੇ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਜੇ ਦੁੱਖ ਹੈਗਾ ਉਹ ਗਰੀਬ 'ਤੇ ਵੀ ਆ ਸਕਦਾ, ਅਮੀਰ 'ਤੇ ਵੀ ਆ ਸਕਦਾ। ਬਥੇਰੇ ਆਪਣੇ ਕਿੰਨੇ ਕੁ ਗਰੀਬ ਆ ਜਿਹੜੇ ਸੌਖੇ ਵਿਚਾਰੇ।
ਇਹ ਵਹਿਮ ਐਵੇਂ ਕਿ ਪੈਸੇ ਨਾਲ ਖੁਸ਼ੀ ਨਹੀਂ ਖਰੀਦੀ ਜਾਂਦੀ। ਲੈ ਵੀ ਤੁਸੀਂ ਗਰੀਬ ਬੜਾ ਖੁਸ਼ ਰਹਿੰਦੇ ਹੋ, ਮਾੜੀ ਗੱਲ ਵੀ ਛੱਡ ਹੋ ਜਾਂਦੇ ਹੋ, ਮੁੜ ਕੇ ਸਾਰੀ ਜ਼ਿੰਦਗੀ ਉਧਾਰ 'ਤੇ ਜ਼ਿੰਦਗੀ ਲੰਘਦੀ ਹੈ। ਇਹ ਸਭ ਗੱਲਾਂ ਤੇ ਐਵੇਂ ਇਹਨਾਂ ਗੱਲਾਂ ਟਾਈਮ ਖਰਾਬ ਵੀ ਨਾ ਕਰਿਆ ਕਰੋ। ਦੂਜੀ ਗੱਲ, ਇੱਕ ਗੱਲ ਮੈਨੂੰ ਹੋਰ ਬੜੀ ਲੱਗਦੀ ਹੈ, ਅਕਸਰ ਨਾ ਚਮਚਾ ਲੈ ਕੇ ਰੋਟੀ ਖਾਣ ਵਾਲਾ ਚਮਚਾ ਨਹੀਂ ਤਾਂ ਰੋਟੀ ਨਾਲ ਜਿਹਦੇ ਨਾਲ ਆਪਾਂ ਦਾਲ ਸਬਜ਼ੀ ਖਾਂਦੇ ਹਾਂ, ਚਮਚਾ ਹੱਥ 'ਚ ਫੜ ਕੇ ਪਤਾ ਕੀ ਆਖਣਗੇ? ਦੋਸਤੋ ਇਹ ਚਮਚਾ ਹੈ, ਇਹਨੂੰ ਮਤਲਬ ਚਮਚਾ ਤੋਂ ਦੂਰ ਰਹੋ, ਨਹੀਂ ਹੈ ਕਿ ਇਹ ਤੁਹਾਡਾ ਭਾਂਡਾ ਖਾਲੀ ਕਰ ਦਿੰਦੇ ਆ, ਸਮਝ ਗਏ? ਵੀ ਤੁਹਾਡੀਆਂ ਜੇਬਾਂ ਖਾਲੀ ਕਰ ਦੇਣਗੇ। ਅੱਛਾ ਯਾਰ, ਚਮਚਾ ਮੰਨ ਲਓ, ਚਮਚਾ ਜੇ ਕੁਛ ਖਾਣੇ ਜਾਂਦਾ ਤੁਹਾਡੇ ਢਿੱਡ 'ਚ ਹੀ ਹੈ, ਐਂ ਤਾਂ ਹੈ ਨਹੀਂ ਵੀ ਹੋਰ ਦੇ ਢਿੱਡ 'ਚ ਜਾ ਵੜਦਾ ਜਾਂ ਚਮਚਾ ਆਪਦੇ ਮੂੰਹ 'ਚ ਪਾ ਲੈਂਦਾ। ਯਾਰ ਉਦਾਹਰਨ ਤਾਂ ਚੰਗੀ ਦਿਆ ਕਰੋ ਨਾ, ਚਮਚਾਗਿਰੀ ਤੇ ਚਮਚੇ 'ਚ ਫਰਕ ਹੁੰਦਾ। ਜਿਹੜੀ ਚੀਜ਼ ਖਾਣ ਵਾਲੀ ਆ ਨਾ, ਉਹਨੂੰ ਖਾਣ ਵਾਲੀ ਰਹਿਣ ਦਿਓ, ਉਹਦਾ ਕੰਪੈਰੀਜ਼ਨ ਨਿੱਜੀ ਜ਼ਿੰਦਗੀ ਨਾਲ ਨਹੀਂ ਕਰੀਦਾ ਹੁੰਦਾ। ਤੁਸੀਂ ਕਿਵੇਂ ਕਹਿ ਲੈ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਂ ਤਾਂ ਬਾਹਲੇ ਹੀ ਸੋਚਦਾ ਨਾ ਵੀ ਕਿ ਚਮਚਾ ਵੀ ਵੱਡੇ ਵੱਡੇ ਭਾਂਡੇ ਖਾਲੀ ਕਰ ਦਿੰਦਾ। ਲੈ ਵੀ ਜਾਊਗਾ ਤਾਂ ਤੁਹਾਡੇ ਢਿੱਡ 'ਚ ਹੀ ਉਹ, ਉਂਗਲਾਂ ਨਾਲ ਖਾ ਲਓ ਫਿਰ, ਖਾ ਲਓਗੇ ਖੀਰ ਉਂਗਲਾਂ ਨਾਲ, ਦਾਲ ਸਬਜ਼ੀ ਉਂਗਲਾਂ ਨਾਲ ਖਾ ਲਓਗੇ? ਜੇ ਤੁਸੀਂ ਚਮਚੇ ਨੂੰ ਵਰਤਦੇ ਹੋ ਤਾਂ ਤੁਹਾਡੇ ਆਪਦੇ ਵਾਸਤੇ ਵਰਤਦੇ ਹੋ ਤੁਸੀਂ। ਨਾਲੇ ਇਹ ਚਮਚਾ ਜਿਹੜੇ ਭਾਂਡੇ ਹੁੰਦੇ ਆ, ਭਾਂਡਿਆਂ ਨੂੰ ਨਿੱਜੀ ਜ਼ਿੰਦਗੀ ਨਾਲ ਨਾ ਜੋੜਿਆ ਜਾਵੇ, ਨਾ ਮਿਲਦਾ ਤਾਂ ਮਤਲਬ ਐਂ ਤਾਂ ਨਹੀਂ ਕੁਛ ਵੀ ਰੱਖ ਦੋਗੇ ਤੁਸੀਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਤਕੜੇ ਹੋ ਜੀ? ਵਧੀਆ ਜੀ, ਠੀਕ ਠਾਕ। ਦੇਖ ਲਓ ਤੁਸੀਂ ਵੀ, ਮੈਂ ਤਾਂ ਸਮਝ ਨਹੀਂ ਆਉਂਦੀ। ਉਦਾਹਰਨ ਦੇਣੀ ਚਲ ਹੋਰ ਦੇ ਲਓ ਵੀ ਵੱਡੇ ਵੱਡੇ ਭਾਂਡੇ ਖਾਲੀ ਕਰ ਦਿੰਦਾ। ਲੈ ਚਮਚੇ ਬਿਨਾਂ ਤਾਂ ਨਾ ਖਾ, ਇੱਕ ਦਿਨ ਰੋਟੀ ਖਾਓ ਚਮਚੇ ਨਾਲ, ਤੁਹਾਨੂੰ ਲੱਗ ਜੂ ਪਤਾ। ਜਾਂਦੇ ਨਾ ਵੱਡੇ ਹੋਟਲਾਂ 'ਚ ਉਹਦੀ ਮੰਗ ਲੈਂਦੇ ਹੋ, ਸਪੂਨ ਹੈ, ਉਦੋਂ ਤਾਂ ਐਂ ਡਰ ਹੁੰਦਾ ਵੀ ਹੱਥ ਨਾਲ ਲਿਬੜ ਜਾਣ। ਤਾਂ ਕਰਕੇ ਇਹਨਾਂ ਗੱਲਾਂ ਤੋਂ ਦੂਰ ਰਹੋ, ਜਿਹੜੀ ਗੱਲ ਜਾਇਜ਼ ਆ ਉਹ ਕਰੋ। ਬਾਕੀ ਮੈਂ ਵੀ ਕੋਈ ਬਾਹਲਾ ਵੱਡਾ ਵਿਗਿਆਨੀ ਤਾਂ ਹੈ ਨਹੀਂ। ਵਧੀਆ ਚਾਈ। ਬਾਕੀ ਦੋਸਤੋ ਇੱਕ ਗੱਲ ਰਹਿ ਗਈ ਸੀਗੀ, ਜਿਹੜੀ ਆਪਾਂ video ਨਹੀਂ ਪਾਈ ਸੀ 10 ਸੀਕਰੇਟ ਵਾਲੀ, ਤੇ ਜਿਹੜੀ ਮੈਂ ਪਾਈ ਸੀ ਵੀ ਲਾਸਟ video ਹੈ, ਉਹਦੇ ਥੱਲੇ ਤੁਸੀਂ ਪੂਰਾ ਪਿਆਰ ਦਿੱਤਾ। ਉਹ ਦੋ ਤਿੰਨ video ਥੱਲੇ ਜਿਹੜੀਆਂ ਵੀ ਹੁਣ ਆਪਾਂ ਪਾ ਰਹੇ ਹਾਂ, ਬਸ ਐਂ ਸਪੋਰਟ ਕਰਿਆ ਕਰੋ, ਇਹਦੇ ਨਾਲ ਨਾ ਮਨ ਖੁਸ਼ ਹੁੰਦਾ ਬੰਦੇ ਦਾ। ਤੇ ਬਾਕੀ ਨਾ YouTube ਤੇ ਵੀ ਐਂ ਫੁੱਲ ਸਪੋਰਟ ਕਰਿਆ ਕਰੋ, ਜਿਵੇਂ Facebook ਤੇ ਕਰੀ ਜਾਂਦੇ ਹੋ ਨਾ, ਬਸ YouTube ਤੇ ਵੀ ਐਂ ਕਰਿਆ ਕਰੋ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੋਈ ਗਲਤੀ ਫਲਤੀ ਹੋਈ ਹੋਵੇ ਤਾਂ ਮੈਂ ਉਹਦੇ ਲਈ ਮਾਫੀ ਮੰਗਦਾ।